ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ, ਮੇਰਾ ਸਾਲਾ ਬਚਾਓ। ਦੂਜਾ ਕੈਰੋਂ, ਮੇਰਾ ਭਾਈਆ ਬਚਾਓ। ਤੀਜਾ ਫਿਰੋਜ਼ਪੁਰ, ਮੈਨੂੰ ਬਚਾਓ। ਚੌਥਾ ਬਠਿੰਡੇ, ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਆ ਯਾਰ। ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣੇ ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ। ਮੈਂ ਸੰਗਰੂਰ ਦੇ ਵਿੱਚ ਚੌਦਾਂ ਚ ਫੋਟੋਆਂ ਲਾਈਆਂ, ਮੈਨੂੰ ਹੱਥ ਬੰਨਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ ਪੰਜ ਸਾਲਾਂ ਬਾਅਦ ਦੁਬਾਰੇ ਆਉਂਗਾ ਨਾ, ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਓਗੇ, ਕੰਮਾਂ ਤੇ ਵੋਟਾਂ ਪਾਓਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ। ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ, ਵਾਹ ਇੱਕ ਮੌਕਾ ਲੈ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ, ਮੇਰਾ ਸਾਲਾ ਬਚਾਓ। ਦੂਜਾ ਕੈਰੋਂ, ਮੇਰਾ ਭਾਈਆ ਬਚਾਓ। ਤੀਜਾ ਫਿਰੋਜ਼ਪੁਰ, ਮੈਨੂੰ ਬਚਾਓ। ਚੌਥਾ ਬਠਿੰਡੇ, ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਆ ਯਾਰ। ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣਗੇ ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ੍ਹ ਕੇ। ਮੈਂ ਸੰਗਰੂਰ ਦੇ ਵਿੱਚ ਚੌਦਾਂ ਚ ਫੋਟੋ ਲਾਈਆਂ, ਮੈਨੂੰ ਹੱਥ ਬੰਨਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ ਪੰਜ ਸਾਲਾਂ ਬਾਅਦ ਦੁਬਾਰੇ ਆਉਂਗਾ ਨਾ, ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਓਗੇ, ਕੰਮਾਂ ਤੇ ਵੋਟਾਂ ਪਾਓਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ। ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ। ਵਾਹ, ਇੱਕ ਮੌਕਾ ਲੈ।
Subscribe to One India channel and never miss an update.